ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤੇ ਅੱਜ ਸਵੇਰੇ ਵੀ ਫੋਨ ਲੈ ਕੇ ਨਹੀਂ ਗਏ ਜਿਮ ਨੂੰ, ਕਿਉਂਕਿ ਡੈੱਡ ਪਿਆ ਸੀ, ਤਾਂ ਹੁਣ ਥੋੜ੍ਹਾ ਜਿਹਾ ਚਾਰਜ ਲਾਇਆ, ਵਲੌਗ ਸਟਾਰਟ ਕੀਤਾ। ਤੇ ਹੁਣ ਟਾਈਮ ਹੋ ਰਿਹਾ ਹੈ 8:30 ਤੇ ਮੌਸਮ ਵਧੀਆ ਹੋ ਰਿਹਾ, ਕੱਲ੍ਹ ਵਾਂਗਣ ਹਵਾ ਚੱਲ ਰਹੀ ਹੈ ਥੋੜ੍ਹੀ ਥੋੜ੍ਹੀ। ਤਾਂ ਕੱਲ੍ਹ ਮੀਂਹ ਬਹੁਤ ਪਿਆ ਸੀ। ਹੁਣ ਕਰਦੇ ਹਾਂ ਬ੍ਰੇਕਫਾਸਟ, ਬ੍ਰੇਕਫਾਸਟ ਕਰਕੇ ਤੁਹਾਨੂੰ ਮਿਲਦੇ ਬਾਅਦ 'ਚ। ਤਾਂ ਹਾਂਜੀ ਦੋਸਤੋ, ਹੁਣ ਟਾਈਮ ਹੋ ਗਿਆ 10:30 ਤੇ ਬਾਹਰ ਹਵਾ ਬਹੁਤ ਚੱਲ ਰਹੀ ਹੈ ਤੇ ਮੌਸਮ ਠੀਕ ਹੈ ਹੋ ਰਿਹਾ। ਤੇ ਲਗਾਉਂਦੇ ਹਾਂ ਫੋਨ ਨੂੰ ਚਾਰਜ, ਥੋੜ੍ਹਾ ਜਿਹਾ ਚਾਰਜ ਹੋਇਆ ਫੋਨ ਤਾਂ ਫੁੱਲ ਕਰਦੇ ਹਾਂ, ਫਿਰ ਬਣਾਉਂਦੇ ਹਾਂ ਵਲੌਗ, ਕੰਟੀਨਿਊ ਕਰਦੇ ਹਾਂ ਫਿਰ। ਤੇ ਹੁਣ ਗਾਇਸ ਲਾਈਟ ਵੀ ਨਹੀਂ ਹੈ ਕਿ ਬਨਾਨਾ ਸ਼ੇਕ ਬਣਾਉਣਾ ਸੀ, ਲਾਈਟ ਗਈ ਹੋਈ ਹੈ, ਤਾਂ ਕੱਲ੍ਹ ਰਾਤ ਦੀ ਲਾਈਟ ਨਹੀਂ ਹੈ। ਹਜੇ ਵੀ ਦੇਖੋ ਹਵਾ ਚੱਲੀ ਜਾਂਦੀ, 11:30 ਹੋ ਗਏ ਨੇ, ਹਵਾ ਬੰਦ ਹੀ ਨਹੀਂ ਹੋ ਰਹੀ। ਗਾਇਸ ਹੁਣ ਟਾਈਮ ਹੋ ਰਿਹਾ 1 ਵੱਜ ਗਏ ਨੇ ਤੇ ਮੈਂ ਜਾ ਰਿਹਾ ਮਾਰਕੀਟ। ਦੋਸਤ ਨੇ ਮੰਗਾਏ ਸੀ ਪਾਰਸਲ, ਉਹ ਹੈ ਨਹੀਂ ਇੱਥੇ, ਤਾਂ ਮੈਨੂੰ ਲੈ ਕੇ ਆਉਣਾ ਪੈਣਾ, ਨਾਲੇ ਸਬਜ਼ੀ ਵੀ ਲੈ ਕੇ ਆਉਣੀ। ਤੇ ਚੱਲਦੇ ਹਾਂ। ਤੇ ਹਜੇ ਤੱਕ ਹਵਾ ਚੱਲ ਰਹੀ ਜਾਂਦੀ। ਗਾਇਸ ਹਵਾ ਚੱਲ ਰਹੀ ਹੈ, ਮੌਸਮ ਬਹੁਤ ਵਧੀਆ ਹੋ ਰਿਹਾ ਹੈ, ਕਿਉਂਕਿ ਮੀਂਹ ਪਿਆ ਸੀ ਤਾਂ ਗਰਮੀ ਵੀ ਨਹੀਂ ਲੱਗ ਰਹੀ। 1 ਵਜੇ ਵੀ ਠੰਡੀ ਹਵਾ ਚੱਲ ਰਹੀ। ਤੇ ਹੁਣ ਗਾਇਸ ਮੈਂ ਪਹੁੰਚ ਗਿਆ ਘਰੇ ਤੇ ਬਨਾਨਾ ਸ਼ੇਕ ਲਿਆਏ ਸੀ ਪੈਕ ਕਰਵਾ ਕੇ, ਤਾਂ ਪੀਂਦੇ ਆ ਹੁਣ। ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ 4 ਵੱਜ ਗਏ ਨੇ ਤੇ ਮੈਂ ਜਾ ਰਿਹਾ ਬਾੜੇ ਗਾਈ ਨੂੰ ਪਾਣੀ ਪਿਲਾਉਣ। ਉੱਥੇ ਤਾਂ ਹੈ ਨਹੀਂ, ਤਾਂ ਇੱਥੇ ਤੇ ਭਰ ਕੇ ਲੈ ਆਉਣਾ ਪੈਣਾ ਘਰਾਂ ਤੋਂ। ਤਾਂ ਚੱਲਦੇ ਹਾਂ। ਹਾਂਜੀ ਗਾਇਸ, ਪਹੁੰਚ ਗਿਆ ਘਰੇ, ਗਾਈ ਨੂੰ ਪਾਣੀ ਪਿਲਾਇਆ ਸੀ ਤੇ ਹੁਣ ਟਾਈਮ ਹੋ ਗਿਆ 5 ਵੱਜ ਗਏ ਨੇ ਤੇ ਚੱਲਦੇ ਹਾਂ, ਘੁੰਮ ਕੇ ਆਉਂਦੇ ਹਾਂ ਅੱਜ Balowal Sounkhri ਵੱਲ। ਹੈ ਇਕੱਲਾ ਹੀ ਹਾਂ ਮੈਂ, ਤਾਂ ਘੁੰਮ ਕੇ ਆਉਂਦੇ ਹਾਂ, ਘਰੇ ਵੀ ਕੀ ਕਰਨਾ, ਚੱਲਦੇ ਹਾਂ ਤਾਂ। ਤੇ ਹਾਂਜੀ ਗਾਇਸ, ਪਹੁੰਚ ਗਿਆ ਇੱਥੇ Balowal Sounkhri ਤੇ ਹਵਾ ਚੱਲ ਰਹੀ ਹੈ ਤੇ ਇਕੱਲਾ ਹੀ ਆਇਆ, ਨਾਲ ਤਾਂ ਕੋਈ ਮਿਲਿਆ ਨਹੀਂ ਸੀ, ਜੇ ਹੁੰਦਾ ਤਾਂ ਰੀਲਾਂ ਰੂਲਾਂ ਸ਼ੂਟ ਕਰਦੇ। ਤਾਂ ਹੁਣ ਇੱਦਾਂ ਜਾਣਾ ਪੈਣਾ। ਤੇ ਸ਼ਾਮ ਦਾ ਵਿਊ ਖਰਾ ਇੱਧਰ ਦਾ ਵੀ, ਅਮਰੂਦਾਂ ਦੇ ਬਾਗ ਹੈ ਸਾਹਮਣੇ ਤੇ ਆਹ ਚੱਲ ਜਾਂਦਾ ਰਸਤਾ ਮਨਸੇਵਾਲ ਪਿੰਡ ਨੂੰ ਤੇ ਉਹ ਸਾਡੇ ਪਿੰਡ ਨੂੰ ਥਾਂ ਵਾਲੇ ਨੂੰ।
ਤੇ ਹੁਣ ਇਸ ਇੱਥੇ ਰੁਕਿਆ ਤੇ ਇਹ ਜਿਹੜਾ ਸਾਹਮਣੇ ਰਸਤਾ ਜਾਂਦਾ, ਇਹ ਕਲਾਰ ਪਿੰਡ ਨੂੰ ਜਾਂਦਾ ਹੈ ਤੇ ਇੱਧਰ ਸਾਡੇ ਪਿੰਡ ਨੂੰ ਤੇ ਇੱਧਰ ਟਕਾਰਲੇ ਤੇ Balowal Sounkhri ਨੂੰ ਚੱਲ ਜਾਂਦਾ ਰਸਤਾ। ਤਾਂ ਕਾਫੀ ਅੱਜ ਮੌਸਮ ਵੀ ਸਹੀ ਹੋ ਰਿਹਾ ਹੈ ਕਿਉਂਕਿ ਹਵਾ ਚੱਲ ਰਹੀ ਠੰਡੀ ਠੰਡੀ। ਤੇ ਅੱਗੇ ਚੱਲਦੇ ਹਾਂ ਹੁਣ, ਅੱਗੇ ਵੀ ਐਕਸਪਲੋਰ ਕਰਕੇ ਆਉਂਦੇ ਹਾਂ ਅੱਜ। ਹੋਰ ਕੀ ਕਰਨਾ, ਵਲੌਗ ਵੀ ਖਾਸ ਨਹੀਂ ਬਣਿਆ, ਤਾਂ ਚੱਲਦੇ ਹਾਂ। ਹਾਂਜੀ ਗਾਇਸ, ਇਹ ਹੈ ਗਊਸ਼ਾਲਾ Balowal Sounkhri ਤੇ ਮੈਂ ਕਾਫੀ ਅੱਗੇ ਆ ਗਿਆ ਚੱਲਦਾ ਚੱਲਦਾ ਤੇ ਅੱਗੇ ਤੋਂ ਮੁੜਦੇ ਹਾਂ ਹੁਣ। ਹੁਣ ਮੈਂ ਬਹੁਤ ਅੱਗੇ ਆ ਗਿਆ, ਫਿਰ ਅੱਗੇ ਤਾਂ ਫਿਰ ਟਕਾਰਲਾ ਪਿੰਡ ਹੀ ਆ ਜਾਣਾ ਇਸ ਰੋਡ ਤੇ। ਤੇ ਹੁਣ ਚੱਲਦੇ ਹਾਂ ਪਿੱਛੇ ਨੂੰ, ਚੱਲਦੇ ਹਾਂ ਘਰਾਂ ਨੂੰ। ਤੇ ਗਾਇਸ, ਇਹ ਰੋਡ ਚੱਲ ਜਾਂਦਾ ਹੈ Balowal Sounkhri ਕਾਲਜ ਨੂੰ, ਐਗਰੀਕਲਚਰ ਕਾਲਜ। ਤੇ ਮੈਂ ਇੱਧਰ ਤੇ ਆਇਆ ਪਿੱਛੇ ਤੇ, ਤੇ ਪਿੱਛੇ ਚੱਲ ਜਾਂਦਾ ਟਕਾਰਲੇ ਪਿੰਡ ਨੂੰ। ਤਾਂ ਚੱਲਦੇ ਹਾਂ ਹੁਣ ਘਰਾਂ ਨੂੰ। ਤਾਂ ਗਾਇਸ, ਹੁਣ ਚੱਲਦੇ ਆ ਇੱਧਰ ਨੂੰ, ਮਾਨਸੇ ਵਾਲੇ ਵੱਲ ਨੂੰ। ਤੇ ਇਹ ਪੂਰਾ ਜੰਗਲ ਏਰੀਆ ਹੈ ਤੇ ਅੱਗੇ ਜੰਗਲਾਤ ਵੀ ਹੈ, ਤਾਂ ਦਿਖਾਉਂਦੇ ਆ ਤੁਹਾਨੂੰ। ਲੋਕੇਸ਼ਨ ਵੀ ਵਧੀਆ ਹੈ। ਤੇ ਆਹ ਗਾਇਸ ਜੰਗਲਾਤ ਹੈ। ਤੇ ਹੁਣ ਮੁੜੇ ਚੱਲਦੇ ਆ ਪਿੱਛੇ ਨੂੰ। ਤੇ ਬਾਕੀ ਵਿਊ ਦੱਸਿਓ ਕਿੱਦਾਂ ਦੇ ਵਿਊ ਤੁਹਾਨੂੰ ਵਧੀਆ ਲੱਗੇ ਹੋਣੇ ਆ। ਤੇ ਅਗਰ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ ਗਾਇਸ, ਪਹੁੰਚ ਗਿਆ ਘਰੇ ਤੇ ਟਾਈਮ 6 ਵੱਜਣ ਵਾਲੇ ਹੈ। ਤੇ ਦੱਸਿਓ ਤੁਹਾਨੂੰ ਵਿਊ ਕਿੱਦਾਂ ਦਾ ਲੱਗਿਆ, ਤਾਂ ਕਮੈਂਟ ਕਰ ਦਿਆ ਕਰੋ। ਕੋਈ ਵੀ ਜਗ੍ਹਾ ਦੇਖਣੀ ਹੁੰਦੀ ਹੈ ਤਾਂ ਕਮੈਂਟ ਕਰ ਦਿਆ ਕਰੋ। ਇੱਦਾਂ ਹੀ ਤੁਹਾਨੂੰ ਨਵੀਂ ਤੇ ਨਵੀਂ ਜਗ੍ਹਾ ਐਕਸਪਲੋਰ ਕਰਾਊਂਗਾ ਮੈਂ। ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਤਾਂ ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ 7:30 ਤੇ ਕਰਦਾ ਹੁਣ ਇਸ ਵਲੌਗ ਨੂੰ ਐਂਡ। ਦੱਸਿਓ ਵਲੌਗ ਕਿੱਦਾਂ ਲੱਗਿਆ ਤੇ ਮਿਲਦੇ ਹਾਂ ਕਿਸੇ ਹੋਰ ਵਲੌਗ 'ਚ। And bye bye guys.